ਇੱਕ ਕੜਛੀ ਤੋਂ ਜ਼ਿਆਦਾ ਥੋੜ੍ਹਾ ਜਿਹਾ ਪਾਇਆ ਕੜਾਹੀ ਦੇ ਵਿੱਚ ਸਰ੍ਹੋਂ ਦਾ ਤੇਲ। ਤੇਲ ਨੂੰ ਕਰਿਆ ਚੰਗੀ ਤਰ੍ਹਾਂ ਗਰਮ। ਉਸ ਤੋਂ ਬਾਅਦ ਪਾਏ ਵਿੱਚ ਪਿਆਜ਼ ਕੱਟ ਕੇ। ਪਿਆਜ਼ ਜਿਹੜੇ ਬਰੀਕ ਨਾਲੋਂ ਥੋੜ੍ਹੇ ਜਿਹੇ ਮੋਟੇ ਕੱਟੇ ਆ ਤੇ 5-6 ਪਿਆਜ਼ ਨੇ ਜਿਹੜੇ ਵੱਡੇ ਵੱਡੇ ਪਿਆਜ਼ ਹੁੰਦੇ ਨੇਗੇ, ਉਹ ਆਪਾਂ ਕੱਟ ਲਏ ਨੇਗੇ। ਤੇ ਇਹਨਾਂ ਨੂੰ ਹੁਣ ਆਪਾਂ ਤੇਲ ਦੇ ਵਿੱਚ ਚੰਗੀ ਤਰ੍ਹਾਂ ਭੁੰਨਾਂਗੇ। ਭੁੰਨ ਕੇ ਜਦੋਂ ਇਹਨਾਂ ਦਾ ਕਲਰ ਜਿਹਾ ਹੋ ਜਾਊਗਾ ਚੇਂਜ, ਉਸ ਟਾਈਮ ਤੱਕ ਆਪਾਂ ਇਹਨਾਂ ਨੂੰ ਭੁੰਨਦੇ ਰਵਾਂਗੇ। ਤੇ ਉਦੋਂ ਬਾਅਦ ਆਪਾਂ ਪਾਵਾਂਗੇ ਇਹਦੇ ਵਿੱਚ ਜਿਹੜੇ ਨਾਰਮਲ ਆਪਾਂ ਮਸਾਲੇ ਪਾਉਣੇ ਹੁੰਦੇ ਆ ਤੇ ਟਮਾਟਰ ਪਾਵਾਂਗੇ। ਬਹੁਤ ਹੀ ਘੱਟ ਸਮਾਨ ਤੇ ਬਹੁਤ ਹੀ ਘੱਟ ਮਸਾਲੇ ਪਾ ਕੇ ਆਪਾਂ ਪਨੀਰ ਦੀ ਭੁਰਜੀ ਤਿਆਰ ਕਰਾਂਗੇ। ਭੁਰਜੀ ਇੰਨੀ ਜ਼ਿਆਦਾ ਟੇਸਟੀ ਬਣਨੀ ਹੈ, ਤੁਸੀਂ ਦੇਖਦੇ ਜਾਇਓ। ਨਾਲੇ 5 ਮਿੰਟ ਹੀ ਲੱਗਣੇ ਆ ਸਬਜ਼ੀ ਨੂੰ ਬਣਨ ਦੇ ਵਿੱਚ। ਜਿਹੜੇ ਇਹ ਪਿਆਜ਼ ਸੀ, ਇਹ ਥੋੜ੍ਹੇ ਜਿਹੇ ਗੋਲਡਨ ਜਿਹੇ ਹੋ ਚੁੱਕੇ ਸੀਗੇ, ਪਿੰਕ ਗੋਲਡਨ ਜਿਹੇ। ਤੇ ਉਸ ਤੋਂ ਬਾਅਦ ਮੈਂ ਇੱਕ ਟਮਾਟਰ ਕੱਟਿਆ, ਟਮਾਟਰ ਕੱਟ ਕੇ ਇਹਦੇ ਵਿੱਚ ਐਡ ਕੀਤਾ। ਹੁਣ ਇਹਨੂੰ ਟਮਾਟਰ ਨੂੰ ਆਪਾਂ ਚੰਗੀ ਤਰ੍ਹਾਂ ਫਰਾਈ ਕਰਾਂਗੇ, ਜਿੰਨੀ ਦੇਰ ਇਹ ਥੋੜ੍ਹਾ ਜਿਹਾ ਹਲਕਾ ਜਿਹਾ ਇਹ ਸੌਫਟ ਨਹੀਂ ਹੋ ਜਾਂਦਾ। ਤੇ ਇੱਥੇ ਮੈਂ 350 ਗ੍ਰਾਮ ਮੈਂ ਜਿਹੜਾ ਪਨੀਰ ਲਿਆ ਹੈਗਾ। ਪਨੀਰ ਨੂੰ ਇੱਕ ਵਾਰੀ ਧੋ ਕੇ ਨਿਚੋੜ ਜੇ ਲਿਆ ਸੀ, ਪਾਣੀ ਜਿਹਾ ਇਹਦਾ ਜਿਹੜਾ ਸੀ ਉਹ ਡਰੇਨ ਕਰਤਾ ਸੀ ਇਹਦੇ ਵਿੱਚੋਂ ਚੰਗੀ ਤਰ੍ਹਾਂ, ਤਾਂ ਕਿ ਜਿਹੜਾ ਫਿਰ ਪਨੀਰ ਦੀ ਭੁਰਜੀ ਦੇ ਵਿੱਚ ਪਾਣੀ ਪਾਣੀ ਜਿਹਾ ਨਾ ਆਵੇ। ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਮੈਸ਼ ਕਰ ਲਾਂਗੇ। ਤੁਸੀਂ ਚਾਹੋ ਤਾਂ ਤੁਸੀਂ ਪੀਸ ਕੱਟ ਕੇ ਵੀ ਪਾ ਸਕਦੇ ਹੋ, ਪਰ ਸਾਡੀ ਫੈਮਿਲੀ ਦੇ ਵਿੱਚ ਜਦੋਂ ਵੀ ਅਸੀਂ ਪਨੀਰ ਦੀ ਭੁਰਜੀ ਬਣਾਉਣੇ ਆ ਤਾਂ ਅਸੀਂ ਪਨੀਰ ਨੂੰ ਇਸ ਤਰ੍ਹਾਂ ਥੋੜ੍ਹਾ ਜਿਹਾ ਮੈਸ਼ ਕਰਕੇ ਹੀ ਪਾਉਣੇ ਆ। ਜ਼ਿਆਦਾ ਟੇਸਟੀ ਲੱਗਦੀ ਹੈ ਇਸ ਤਰ੍ਹਾਂ ਬਣਾ ਕੇ ਖਾਈਏ ਤਾਂ। ਉਵੇਂ ਫਿਰ ਪਿਆਜ਼ ਤੇ ਪਨੀਰ ਦਾ ਟੇਸਟ ਅਲੱਗ-ਅਲੱਗ ਜਿਹਾ ਆਉਂਦਾ ਰਹਿੰਦਾ, ਇਸ ਕਰਕੇ ਆਪਾਂ ਪਨੀਰ ਨੂੰ ਹਮੇਸ਼ਾ ਮੈਸ਼ ਕਰਕੇ ਹੀ ਪਾਉਣੇ ਆ। ਸਾਰਾ ਪਨੀਰ ਮੈਸ਼ ਕਰਕੇ ਮੈਂ ਸਾਈਡ 'ਤੇ ਰੱਖ ਲਿਆ ਤੇ ਇੱਧਰ ਜਿਹੜੇ ਟਮਾਟਰ ਤੇ ਪਿਆਜ਼ ਸੀ, ਇਹ ਵੀ ਬਣ ਕੇ ਹੋ ਚੁੱਕੇ ਨੇ ਤਿਆਰ। ਤੁਸੀਂ ਦੇਖੋ, ਬਿਲਕੁਲ ਹੀ ਥੋੜ੍ਹੇ ਜਿਹੇ ਰਹਿ ਗਏ ਪਿਆਜ਼ ਆਪਣੇ ਫਰਾਈ ਹੋਣ ਤੋਂ ਬਾਅਦ ਤੇ ਟਮਾਟਰ ਵੀ ਚੰਗੀ ਤਰ੍ਹਾਂ ਵਿੱਚ ਗਲ ਚੁੱਕਿਆ ਹੈਗਾ। ਲਸਣ ਪਾਈ ਸੀ ਮੈਂ ਵਿੱਚ ਥੋੜ੍ਹੀ ਜਿਹੀ ਕੱਟ ਕੇ, ਇੱਕ ਪੀਸ ਵਿੱਚ ਸਾਬਤ ਵੀ ਰਹਿ ਗਿਆ ਹੈਗਾ। ਤੇ ਹੁਣ ਮੈਂ ਨਾਰਮਲ ਜਿਹੇ ਮਸਾਲੇ ਪਾ ਕੇ ਤੇ ਸਬਜ਼ੀ ਵਾਸਤੇ ਇਹਨੂੰ ਪਿਆਜ਼ਾਂ ਨੂੰ ਭੁੰਨ ਲੂੰਗੀ। ਇੱਕ ਚਮਚਾ ਨਮਕ ਦਾ ਪਾਇਆ, ਅੱਧੇ ਤੋਂ ਥੋੜ੍ਹੀ ਜਿਹੀ ਵੱਧ ਚਮਚ ਮਿਰਚ ਦੀ ਪਾਈ ਤੇ ਇੱਥੇ ਆਪਾਂ ਪਾਈ ਹੈ ਹਲਦੀ, ਅੱਧਾ ਚਮਚ ਹਲਦੀ ਪਾਈ ਹੈ। ਇਸ ਸਬਜ਼ੀ ਦੇ ਵਿੱਚ ਆਪਾਂ ਹਲਦੀ ਥੋੜ੍ਹੀ ਜਿਹੀ ਘੱਟ ਪਾਉਣੇ ਹੁੰਦੇ ਆ। ਜੇ ਜ਼ਿਆਦਾ ਹਲਦੀ ਪਾ ਦਈਏ ਤਾਂ ਹਲਦੀ ਦਾ ਟੇਸਟ ਜਿਹਾ ਆਉਣ ਲੱਗ ਜਾਂਦਾ, ਇਸ ਕਰਕੇ ਆਪਾਂ ਥੋੜ੍ਹੀ ਜਿਹੀ ਘੱਟ ਹੀ ਪਾਉਣੇ ਹੁੰਦੇ। ਤੇ ਉਸ ਤੋਂ ਬਾਅਦ ਪਾਇਆ ਆਪਾਂ ਗਰਮ ਮਸਾਲਾ ਤੇ ਅੱਧਾ ਚਮਚ ਪਾਈ ਆਪਾਂ ਕਾਲੀ ਮਿਰਚ। ਇਹ ਸਾਰੇ ਮਸਾਲੇ ਪਾ ਕੇ ਹੁਣ ਇਹਨਾਂ ਨੂੰ ਚੰਗੀ ਤਰ੍ਹਾਂ ਆਪਾਂ ਫਰਾਈ ਕਰਾਂਗੇ। ਪਹਿਲਾਂ ਮਿਕਸ ਕਰਾਂਗੇ। ਮਿਕਸ ਕਰਕੇ ਹੁਣ ਆਪਾਂ ਬਿਲਕੁਲ ਹੀ ਸਲੋ ਫਲੇਮ ਦੇ ਉੱਤੇ ਆਪਾਂ ਇਹਨੂੰ ਮਸਾਲਿਆਂ ਨੂੰ ਚੰਗੀ ਤਰ੍ਹਾਂ ਭੁੰਨ ਲਾਂਗੇ। ਜਿੰਨੀ ਦੇਰ ਇਹ ਮਸਾਲੇ ਚੰਗੀ ਤਰ੍ਹਾਂ ਭੁੱਜ ਨਹੀਂ ਜਾਂਦੇ, ਆਪਣਾ ਕਲਰ ਜਿਹਾ ਨਹੀਂ ਛੱਡ ਜਾਂਦੇ, ਉਨੀ ਦੇਰ ਤੱਕ ਆਪਾਂ ਮਸਾਲਿਆਂ ਨੂੰ ਇਸੇ ਤਰ੍ਹਾਂ ਹੀ ਹਿਲਾਉਂਦੇ ਰਵਾਂਗੇ। ਜਿਵੇਂ ਹੀ ਮਸਾਲੇ ਭੁੱਜੇ ਤੇ ਆਪਣੇ ਦੇਖੋ ਮਸਾਲੇ ਕਿੰਨੇ ਸੋਹਣੇ ਬਣ ਕੇ ਤਿਆਰ ਹੋ ਚੁੱਕੇ ਨੇਗੇ। ਪਿਆਜ਼ ਵੀ ਬੜੇ ਸੋਹਣੇ ਲੱਗ ਰਹੇ ਗੋਲਡਨ ਗੋਲਡਨ ਵਿੱਚ ਤੇ ਰੈੱਡ ਰੈੱਡ ਟਮਾਟਰ ਵੀ ਬੜੇ ਵਧੀਆ ਲੱਗੀ ਜਾਂਦੇ ਨੇਗੇ। ਕਲਰ ਦੇਖੋ ਕਿੰਨਾ ਸੋਹਣਾ ਬਣਿਆ ਆਪਣੇ ਪਿਆਜ਼ਾਂ ਦਾ ਤੇ ਟਮਾਟਰਾਂ ਦਾ। ਜਿਹੜੀ ਭੁਰਜੀ ਹੁੰਦੀ ਹੈ, ਸਾਰੀ ਇਹ ਪਿਆਜ਼ ਟਮਾਟਰ ਭੁੰਨਣ ਤੇ ਹੀ ਹੁੰਦੀ ਹੈ। ਤੇ ਉਸ ਤੋਂ ਬਾਅਦ ਮੈਂ ਇੱਕ ਚਮਚੇ ਦੇ ਉੱਤੇ ਵੱਡਾ ਚਮਚ ਮੇਥੀ ਦਾ ਕਰਸ਼ ਕਰਕੇ ਪਾਇਆ। ਮੇਥੀ ਹੈ ਜਿਹੜੀ ਮੈਂ ਪਹਿਲਾਂ ਹੀ ਯੂਜ਼ ਕਰ ਲਈ ਹੈ, ਤੁਸੀਂ ਚਾਹੋ ਤਾਂ ਬਾਅਦ ਦੇ ਵਿੱਚ ਵੀ ਪਾ ਸਕਦੇ ਹੋ, ਪਰ ਮੈਂ ਇੱਥੇ ਪਿਆਜ਼ਾਂ ਦੇ ਵਿੱਚ ਹੀ ਇਹਨੂੰ 1 ਮਿੰਟ ਇਸ ਤਰ੍ਹਾਂ ਭੁੰਨੂਗੀ।
ਜਦੋਂ ਮੇਥੀ ਨੂੰ ਆਪਾਂ ਇਸ ਤਰ੍ਹਾਂ ਭੁੰਨ ਲੈਂਦੇ ਹਾਂ ਤਾਂ ਸਬਜ਼ੀ ਦੇ ਵਿੱਚ ਟੇਸਟ 4 ਗੁਣਾ ਵੱਧ ਜਾਂਦਾ ਪਨੀਰ ਦੀ ਭੁਰਜੀ 'ਚ ਖਾਸ ਤੌਰ ਤੇ। ਤੇ ਹੁਣ ਮੇਥੀ ਪਾਉਣ ਤੋਂ ਬਾਅਦ ਦੇਖੋ ਕਿੰਨੀਆਂ ਸੋਹਣੀਆਂ ਖੁਸ਼ਬੂਆਂ ਆਉਣੀਆਂ ਸ਼ੁਰੂ ਹੋ ਚੁੱਕੀਆਂ ਨੇ ਤੇ ਬੜੀ ਵਧੀਆ ਲੱਗ ਰਹੀ ਹੈ ਇਹ ਪਿਆਜ਼ ਤੇ ਟਮਾਟਰ ਭੁੱਜਿਆ ਹੋਇਆ। ਹੁਣ ਜਿਹੜਾ ਆਪਾਂ ਪਨੀਰ ਇੱਥੇ ਮੈਸ਼ ਕਰਕੇ ਰੱਖਿਆ ਹੋਇਆ ਸੀ, ਉਹ ਸਾਰਾ ਪਨੀਰ ਇਹਦੇ ਵਿੱਚ ਪਿਆਜ਼ਾਂ ਦੇ ਵਿੱਚ ਆਪਾਂ ਮਿਕਸ ਕਰ ਦਾਂਗੇ ਮਸਾਲੇ ਦੇ ਵਿੱਚ। ਆਪਾਂ ਪਾਣੀ ਦਾ ਇੱਥੇ ਬਿਲਕੁਲ ਵੀ ਯੂਜ਼ ਨਹੀਂ ਕੀਤਾ ਗਾ, ਤੁਸੀਂ ਚਾਹੋ ਤਾਂ ਪਾ ਸਕਦੇ ਹੋ। ਵੈਸੇ ਮੈਂ ਕਦੇ ਵੀ ਪਾਣੀ ਇਸ ਪਨੀਰ ਦੀ ਭੁਰਜੀ ਦੇ ਵਿੱਚ ਨਹੀਂ ਯੂਜ਼ ਕਰਦੀ ਹੁੰਦੀ, ਬਲਕਿ ਜਿਹੜਾ ਪਾਣੀ ਪਨੀਰ ਦੇ ਵਿੱਚ ਹੁੰਦਾ ਉਹ ਵੀ ਮੈਂ ਸਾਰਾ ਨਿਚੋੜ ਕੇ ਪਾਣੀ ਕੱਢ ਦਿੰਦੀ ਹੁੰਦੀ ਹਾਂ। ਅਕਸਰ ਆਮ ਤੌਰ 'ਤੇ ਆਪਾਂ ਦੇਖਦੇ ਹੁੰਦੇ, ਜਦੋਂ ਵੀ ਆਪਾਂ ਪਨੀਰ ਮਾਰਕੀਟ ਦੇ ਵਿੱਚੋਂ ਲੈ ਕੇ ਆਈਏ ਤਾਂ ਉਹਦੇ ਵਿੱਚ ਥੋੜ੍ਹਾ ਬਹੁਤਾ ਪਾਣੀ ਜ਼ਰੂਰ ਹੁੰਦਾ। ਇੱਥੇ ਮੈਂ soyapaneer ਲਿਆ, ਤੁਸੀਂ ਚਾਹੋ ਤਾਂ ਸਿੰਪਲ ਪਨੀਰ ਲੈ ਕੇ ਵੀ ਇਸ ਦੀ ਭੁਰਜੀ ਬਣਾ ਸਕਦੇ ਹੋ। ਸਾਡੇ ਘਰ ਦੇ ਵਿੱਚ ਪਨੀਰ ਦੀਆਂ ਰੈਸਪੀਆਂ ਇਸ ਕਰਕੇ ਘੱਟ ਬਣਦੀਆਂ ਨੇ, ਸਬਜ਼ੀਆਂ ਘੱਟ ਬਣਦੀਆਂ ਨੇ, ਕਿਉਂਕਿ ਪਨੀਰ ਨੂੰ ਘੱਟ ਪਸੰਦ ਕਰਦੇ ਆ। ਆਰਟੀਫਿਸ਼ਲ ਪਨੀਰ ਹੁੰਦਾ, ਕਹਿੰਦੇ ਇੱਕ ਸਿੰਥੈਟਿਕ ਪਨੀਰ ਆ ਰਿਹਾ ਜਿਹੜਾ ਮਾਰਕੀਟ ਦੇ ਵਿੱਚ ਆ ਰਿਹਾ ਹੈਗਾ, ਅਤੇ ਜੇ ਆਪਾਂ ਘਰੇ ਬਣਾ ਲਈਏ ਤਾਂ ਉਸਦੀ sabji, ਭੁਰਜੀ ਚਾਹੇ ਕੁਛ ਵੀ ਬਣਾ ਲਈਏ, ਉਹ ਖਾਣੀ ਜ਼ਿਆਦਾ ਪਸੰਦ ਕਰਦੇ। ਅਤੇ ਇਸ ਕਰਕੇ ਹੁਣ ਆਪਾਂ soyapaneer ਦੀ ਭੁਰਜੀ ਬਣਾ ਰਹੇ ਹਾਂ। soyapaneer ਦੀ ਭੁਰਜੀ ਵੀ ਉਨੀ ਹੀ ਟੇਸਟੀ ਬਣਦੀ ਹੈ ਜਿੰਨੀ ਕਿ ਆਮ ਸਿੰਪਲ ਪਨੀਰ ਦੀ ਬਣਦੀ ਹੈ। ਜੇ ਤੁਹਾਡੇ ਘਰ ਦੇ ਵਿੱਚ ਨਹੀਂ ਪਨੀਰ ਖਾਣਾ ਪਸੰਦ ਕਰਦੇ ਸਿੰਥੈਟਿਕ, ਤਾਂ ਤੁਸੀਂ ਵੀ soyapaneer ਦੀ ਭੁਰਜੀ ਬਣਾ ਕੇ ਖਾ ਸਕਦੇ ਹੋ। ਤੇ ਹੁਣ ਆਪਣਾ ਪਨੀਰ ਹੈ ਜਿਹੜਾ ਸਾਰਾ ਪਿਆਜ਼ਾਂ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਹੋ ਚੁੱਕਿਆ। 2-3 ਮਿੰਟ ਆਪਾਂ ਇਸੇ ਤਰ੍ਹਾਂ ਹੀ ਸੇਕ ਲਗਾਇਆ ਤੇ ਦੇਖੋ ਆਪਣੀ ਭੁਰਜੀ ਹੈ ਜਿਹੜੀ ਇੱਕ ਤਰ੍ਹਾਂ ਇੱਕਦਮ ਬਣ ਕੇ ਤਿਆਰ ਹੋ ਚੁੱਕੀ ਹੈ। ਕਿਤੇ ਕੜਾਈ ਦੇ ਵਿੱਚ ਚਿਪ ਨਹੀਂ ਰਹੀ ਹੈ, ਪੂਰੀ ਖਿਲੀ ਖਿਲੀ ਤੇ ਖਿਲਰੀ ਖਿਲਰੀ ਸਬਜ਼ੀ ਆਪਣੀ ਬਣੀ ਹੈਗੀ। ਹੁਣ ਆਪਾਂ ਇਹਨੂੰ ਐਸੇ ਤਰ੍ਹਾਂ ਦੇਖੋ ਛੱਡ ਦਾਂਗੇ, 2-4 ਮਿੰਟ ਇਹਨੂੰ ਰੈਸਟ ਦੇ ਉੱਪਰ ਰੱਖਾਂਗੇ। ਕੋਈ ਵੀ ਸਬਜ਼ੀ ਆਪਾਂ ਜੇ ਰੈਸਟ ਦੇ ਉੱਪਰ ਰੱਖ ਦਿੰਨੇ ਹਾਂ ਤਾਂ ਆਪਣਾ ਕਲਰ ਤੇ ਜਿਹੜਾ ਆਇਲ ਹੁੰਦਾ ਉਹ ਛੱਡਣਾ ਸ਼ੁਰੂ ਕਰ ਦਿੰਦੀ ਹੈ। ਜੇ ਆਪਾਂ ਐਸੇ ਤਰ੍ਹਾਂ ਹੀ ਸਬਜ਼ੀ ਨੂੰ ਸਰਵ ਕਰ ਦਈਏ ਤਾਂ ਉਹ ਸਬਜ਼ੀ ਉਸ ਤਰੀਕੇ ਦੀ ਸਬਜ਼ੀ ਨਹੀਂ ਬਣਦੀ ਜਿਹੜੀ ਆਪਾਂ ਨੂੰ ਚਾਹੀਦੀ ਹੁੰਦੀ ਹੈ। ਤੇ ਹੁਣ ਮੈਂ ਇੱਥੇ ਮੇਥੀ ਬਿਲਕੁਲ ਵੀ ਨਹੀਂ ਉੱਪਰ ਐਡ ਕੀਤੀ ਗੀ, ਨਾ ਕੋਈ ਧਨੀਆ ਕੀਤਾ ਹੈਗਾ। ਤੁਸੀਂ ਚਾਹੋ ਤਾਂ ਪਾ ਸਕਦੇ ਹੋ। ਤੇ ਆਪਾਂ 5-7 ਮਿੰਟ ਇਸ ਤਰ੍ਹਾਂ ਰੈਸਟ ਤੇ ਰੱਖਣ ਤੋਂ ਬਾਅਦ ਦੇਖਿਆ ਸਬਜ਼ੀ ਫੇਰ ਆਪਣੀ ਪੂਰੀ ਰੰਗਤ ਦੇ ਵਿੱਚ ਆ ਚੁੱਕੀ ਸੀ। ਸਬਜ਼ੀ ਆਪਣੀ ਬਣ ਕੇ ਤਿਆਰ ਹੈ। 5 ਮਿੰਟਾਂ ਦੇ ਵਿੱਚ ਜਿਹੜੀ ਰੈਸਪੀ ਆਪਣੀ ਤਿਆਰ ਹੋ ਜਾਂਦੀ ਹੈ। ਆਪਾਂ ਜਦੋਂ ਵੀ ਇਹ ਸਬਜ਼ੀ ਬਣਾਉਣੇ ਆ ਤਾਂ ਆਪਣੇ ਪਰਿਵਾਰ ਦੇ ਵਿੱਚ ਸਾਰੇ ਬੜੇ ਹੀ ਖੁਸ਼ ਹੋ ਕੇ ਖਾਂਦੇ ਨੇਗੇ। ਤੇ ਤੁਸੀਂ ਵੀ ਜੇਕਰ ਤੁਹਾਨੂੰ ਕੋਈ ਕਾਹਲੀ ਹੋਵੇ ਜਾਂ ਤੁਹਾਨੂੰ ਐ ਟਾਈਮ ਦੀ ਸ਼ਾਰਟੇਜ ਹੋਵੇ ਤਾਂ ਤੁਸੀਂ ਪਨੀਰ ਦੀ ਭੁਰਜੀ ਬਣਾ ਕੇ ਤਿਆਰ ਕਰ ਸਕਦੇ ਹੋ। ਆਪ ਖਾਓ ਤੇ ਆਪਣੀ ਫੈਮਿਲੀ ਨੂੰ ਖਵਾਓ। ਸਬਜ਼ੀ ਆਪਣੀ ਬਹੁਤ ਟੇਸਟੀ ਬਣ ਕੇ ਤਿਆਰ ਹੋਈ ਹੈ। ਰੋਟੀ ਨਾਲ ਖਾਓ, ਪਰਾਂਠੇ ਨਾਲ ਖਾਓ,
ਲੰਚ, ਬ੍ਰੇਕਫਾਸਟ, ਡਿਨਰ ਸਾਰੇ ਟਾਈਮ ਇਹ ਖਾਧੀ ਜਾ ਸਕਦੀ ਹੈ। ਬਹੁਤ ਹੀ ਵਧੀਆ ਟੇਸਟੀ ਟੇਸਟੀ ਸਬਜ਼ੀ ਹੈ।
ਚਲੋ ਜੀ, ਅੱਜ ਦੀ ਰੈਸਪੀ ਜੇ ਤੁਹਾਨੂੰ ਚੰਗੀ ਲੱਗੀ ਤਾਂ ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ। ਜੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ। ਮਿਲਦੇ ਹਾਂ ਇੱਕ ਹੋਰ ਨਵੀਂ ਰੈਸਪੀ ਲੈ ਕੇ ਨਵੀਂ ਵੀਡੀਓ ਨਾਲ। ਤਦ ਤੱਕ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।